ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਹੁ ਦਇਆਲ ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਜਾਚਕ ਮੰਗੈ ਦਾਨ ਦੇਹ ਪਿਆਰਿਆ, ਦੇਵਨਹਾਰ ਦਾਤਾਰ ਮੈਂ ਨਿਤ ਚਿਤਾਰਿਆ। ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ। ਤਿਨ ਧੰਨ ਜਿਣੇਂਦੀ ਮਾਉ ਆਏ ਸਫਲ ਸੇ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ।
ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਫਲਤ ਪਲਤ ਮੁਖ ਊਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕਉ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਹ ਹਰ ਸਿਮਰਨ ਭਇਆ, ਤਹ ਉਪਾਦ ਗਤ ਕੀਨੀ। ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਾਧ ਸੰਗਤ ਜੀ, ਇੱਕ ਸੈਕਿੰਡ ਤੁਹਾਡਾ ਲੈਣਾ। ਮੈਂ ਨਾ ਸੋਚੀ ਜਾ ਰਿਹਾ ਸੀ ਵੀ ਕਿਉਂਕਿ ਅਕਸਰ ਸਫ਼ਰ ਦੀ ਗੱਲ ਕਰਦੇ ਹਾਂ, ਇੰਚ ਇੰਚ ਸੂਤ ਸੂਤ ਇਤਿਹਾਸ ਦੀ ਗੱਲ ਕਰਦੇ ਹਾਂ। ਅੱਜ ਮਹਾਰਾਜ ਨੇ ਕਿਉਂ ਕਢਵਾਇਆ ਭਾਈ ਸਤਨਾਮ ਸਿੰਘ ਦੇ ਹੋਣ ਦੇ ਮੂੰਹੋਂ ਤੇ ਕਿਸ ਪਾਸੇ ਨੂੰ ਗੁਰੂ ਸਾਹਿਬ ਲੈ ਗਏ? ਔਰ ਗੁਰੂ ਸਾਹਿਬ ਨੇ ਮੋਹਰ ਲਾ ਦਿੱਤੀ। ਕਹਿੰਦੇ ਵੀ ਇਹ ਸਰਸਾ ਕੀ ਭਵ ਸਾਗਰ ਤਰਿਆ ਜਾਂਦਾ ਹੈ, ਜਪ ਹਰ ਭਵ ਜਲ ਤਰਨਾ। ਮੋਹਰ ਲਾ ਦਿੱਤੀ ਮਹਾਰਾਜ ਨੇ। ਕਹਿੰਦੇ ਇਹੀ ਨਹੀਂ, ਤੁਸੀਂ ਇਹ ਜਿਹੜੇ ਸਮੁੰਦਰ ਤੋਂ ਦੁਨੀਆ ਡਰਦੀ ਹੈ ਨਾ, ਉਹਦੀਆਂ ਛੱਲਾਂ ਨੂੰ ਚੀਰ ਕੇ ਲੰਘ ਜਾਓਗੇ। ਫਿਰ ਦੂਜੀ ਗੱਲ ਮਹਾਰਾਜ ਨੇ ਕਹੀ ਵੀ ਜਿੱਥੇ ਜਿੱਥੇ ਵੀ ਹਰ ਸਿਮਰਨ ਹੈ, ਤੁਹਾਡੇ ਘਰਾਂ 'ਚ ਵੀ, ਉੱਥੇ ਕੋਈ ਮੁਸ਼ਕਲ ਰਹਿਣੀ ਕੋਈ ਨਹੀਂ ਜੀ। ਜਹ ਹਰ ਸਿਮਰਨ ਭਇਆ ਤਹ ਉਪਾਧ ਗਤ। ਤੇ ਭਾਗਾਂ ਵਾਲੇ ਵਡਭਾਗੀ ਹਰ ਜਪਣ। ਮੋਹਰ ਲਾ ਦਿੱਤੀ ਮਹਾਰਾਜ ਨੇ, ਐਵੇਂ ਨਹੀਂ ਅੱਜ ਬੁਲਾਇਆ ਜੀ। ਸਤਿਗੁਰੂ ਚਾਹੁੰਦੇ, ਸਤਿਗੁਰੂ ਜੀ ਚਾਹੁੰਦੇ ਕਿ ਤੁਸੀਂ ਨਾਮ ਜਪੋ, ਸਿੱਖੋ, ਸਾਰੀਆਂ ਮੁਸੀਬਤਾਂ ਦੇ ਹੱਲ ਹੋ ਜਾਣਗੇ। ਆ ਜਾਓ ਭਾਈ।